ਉਸ ਦੀ ਨਜ਼ਰ ਫਿਰ ਪਹਾੜੀ ਰਾਜਿਆਂ ਤੇ ਪਈ।
ਵਜ਼ੀਰ ਖਾਨ ਨੇ ਪੈਗਾਮ ਭੇਜਿਆ ਕਿ ਗੋਬਿੰਦ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਦੇ ਨਾਲ ਹੱਥ ਮਿਲਾ ਲਈਏ।
ਉਸ ਜ਼ਾਲਿਮ ਦੇ ਨਾਲ ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ।
ਅਸੀਂ ਜਿੰਨੀਆਂ ਲੜਾਈਆਂ ਲੜੀਆਂ, ਸਾਨੂੰ ਸਭ ਨੂੰ ਮੂੰਹ ਦੀ ਖਾਣੀ ਪਈ।
ਫੇਰ ਵੀ ਗੋਬਿੰਦ ਨੇ ਕਦੀ ਵੀ ਤੁਹਾਡੀ ਕਿਸੇ ਦੀ ਜ਼ਮੀਨ ਦੇ ਇੱਕ ਟੁਕੜੇ ਤੇ ਵੀ ਕਬਜ਼ਾ ਨਹੀਂ ਕੀਤਾ।
ਇਸ ਵਿੱਚ ਵੀ ਉਸ ਦੀ ਕੋਈ ਚਾਲ ਹੋਵੇਗੀ।
ਬਿਲਕੁਲ। ਵਜ਼ੀਰ ਖਾਨ ਵੀ ਪਰੇਸ਼ਾਨ ਨਾ ਹੁੰਦਾ ਤਾਂ ਇਹ ਪੈਗਾਮ ਨਾ ਭੇਜਦਾ।
ਅਸੀਂ ਸਾਰੇ ਤੁਹਾਡੀ ਰਾਏ ਨਾਲ ਚੱਲਾਂਗੇ, ਰਾਜਾ ਅਜਮੇਰ ਚੰਦ।
ਮੁਗਲਈ ਤੇ ਪਹਾੜੀ ਰਾਜਿਆਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਕੇ ਆਨੰਦਪੁਰ ਦੇ ਕਿਲੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਤੇ ਜੰਗ ਸ਼ੁਰੂ ਹੋ ਗਈ। 6 ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ। ਸਿਪਾਹੀਆਂ 'ਚ ਬਿਮਾਰੀ ਫੈਲਣ ਲੱਗੀ। ਮੁਗਲਾਂ ਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣ ਲੱਗੇ। ਸਿਪਾਹੀਆਂ 'ਚ ਬਗਾਵਤ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਕਿਲੇ ਵਿੱਚ ਵੀ ਹਾਲਤ ਕੁਝ ਠੀਕ ਨਹੀਂ ਸੀ। 6 ਮਹੀਨੇ ਤੋਂ ਕਿਲੇ ਵਿੱਚ ਖਾਣ ਪੀਣ ਦਾ ਸਾਮਾਨ ਨਾ ਦੇ ਬਰਾਬਰ ਸੀ। ਕਿਲੇ ਵਿੱਚ ਭੁੱਖਮਰੀ ਇਸ ਹੱਦ ਤੱਕ ਫੈਲ ਚੁੱਕੀ ਸੀ ਕਿ 100 ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਨੇ ਆਪਣੇ ਮਾਤਾ ਜੀ ਨੂੰ ਉਹਨਾਂ ਕੋਲ ਭੇਜਿਆ।
ਤੁਹਾਡੇ ਗੁਰੂ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ।
ਬਸ ਇਸ ਬੇਦਾਵੇ ਵਿੱਚ ਲਿਖ ਦਿਓ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ।
ਅਸੀਂ ਲਿਖਣ ਲਈ ਤਿਆਰ ਹਾਂ। ਇੱਥੇ ਹੁਣ ਸਿਵਾਏ ਭੁੱਖਮਰੀ ਤੇ ਮੌਤ ਤੋਂ ਹੋਰ ਕੁਝ ਨਹੀਂ ਰਿਹਾ। ਇਸ ਕਿਲੇ ਨੂੰ ਛੱਡ ਕੇ ਜਾਣਾ ਹੀ ਚੰਗਾ ਹੈ।
ਜੇਕਰ ਕੋਈ ਹੋਰ ਸਿੰਘ ਅੱਜ ਤੋਂ ਖੁਦ ਨੂੰ ਸਿੰਘ ਨਹੀਂ ਕਹਾਉਣਾ ਚਾਹੁੰਦਾ, ਤਾਂ ਉਹ ਵੀ ਇਹਨਾਂ ਦੇ ਨਾਲ ਬਾਹਰ ਜਾ ਸਕਦਾ ਹੈ।
100 ਸਿੰਘ ਛੱਡ ਕੇ ਜਾਣਾ ਚਾਹੁੰਦੇ ਸੀ, ਪਰ ਸਿਰਫ 40 ਹੀ ਗਏ। ਬਾਕੀਆਂ ਦੀ ਜ਼ਮੀਰ ਨੇ ਆਗਿਆ ਨਾ ਦਿੱਤੀ।
ਸਿਪਹਿ ਸਲਾਰ, ਉਹ ਸਿੰਘ ਜਾ ਰਹੇ ਨੇ।
ਰੁਕ ਜਾ, ਲੱਗਦਾ ਹੈ ਡਰ ਕੇ ਭੱਜ ਰਹੇ ਨੇ। ਜਾਣ ਦੇ ਇਹਨਾਂ ਨੂੰ।
ਸਹੀ ਸੋਚਿਆ ਹੈ ਜਨਾਬ।
ਇਸ ਤੋਂ ਪਹਿਲਾਂ ਸਾਡੀਆਂ ਫੌਜਾਂ ਘੇਰਾ ਤੋੜ ਦੇਣ, ਬਸ ਇਸੇ ਤਰ੍ਹਾਂ ਇਹ ਕਿਲਾ ਖਾਲੀ ਹੋ ਜਾਵੇ।
ਇੱਕ ਵਾਰ ਧੋਖਾ ਦੇਣ ਤੋਂ ਬਾਅਦ ਆਖਿਰਕਾਰ ਘਾਹ ਵਿੱਚ ਸੱਪ ਵਾਂਗੂ ਰੇਂਗਦਾ ਵਜ਼ੀਰ ਖਾਨ ਦਾ ਗੁਰੂ ਸਾਹਿਬ ਨੂੰ ਪੈਗਾਮ ਆਇਆ, ਜਿਸ ਵਿੱਚ ਮੁਗਲਾਂ ਨੇ ਆਪਣੇ ਧਰਮ ਤੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਕਸਮ ਖਾਧੀ ਕਿ ਜੇ ਗੁਰੂ ਸਾਹਿਬ ਕਿਲ੍ਹਾ ਖਾਲੀ ਕਰ ਜਾਣ, ਕੋਈ ਉਹਨਾਂ ਦੀ ਹਵਾ ਵੱਲ ਵੀ ਨਹੀਂ ਝਾਕੇਗਾ। ਉਹ ਜਿਸ ਪਾਸੇ ਜਾਣਾ ਚਾਹਣ, ਆਪਣੇ ਸਿੰਘਾਂ ਨੂੰ ਨਾਲ ਲੈ ਕੇ ਜਾ ਸਕਦੇ ਹਨ। ਗੁਰੂ ਸਾਹਿਬ ਨੇ ਇਸ ਖਤ ਨੂੰ ਆਪਣੇ ਕਰੀਬੀ ਸਿੰਘਾਂ ਦੇ ਕਹਿਣ ਤੇ ਪ੍ਰਵਾਨ ਕਰ ਲਿਆ। ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੱਤਾ।
ਜ਼ੋਰਾਵਰ ਸਿੰਘ, ਫਤਿਹ ਸਿੰਘ, ਛੇਤੀ ਕਰੋ ਤੁਸੀਂ ਦੋਵੇਂ।
ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਰਹਿਣਾ ਹੈ।
ਤੁਸੀਂ ਦਾਦੀ ਮਾਤਾ ਤੇ ਮਾਤਾ ਜੀ ਦੇ ਨਾਲ ਰਹੋ ਤੇ ਉਹਨਾਂ ਦਾ ਖਿਆਲ ਰੱਖੋ।
ਫਿਰ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਚਾਰੋਂ ਮਿਲ ਕੇ ਇਹਨਾਂ ਦਾ ਖਿਆਲ ਰੱਖਦੇ ਹਾਂ।
ਨਹੀਂ ਫਤਿਹ ਸਿੰਘ, ਅਸੀਂ ਅਖੀਰਲੇ ਦਲ ਦੇ ਪਿੱਛੇ ਸਾਰਿਆਂ ਦੀ ਰਾਖੀ ਕਰਦੇ ਜਾਵਾਂਗੇ।
ਹੁਣ ਜਿੱਥੇ ਡੇਰਾ ਲਗਾਵਾਂਗੇ, ਉੱਥੇ ਹੀ ਮਿਲਾਂਗੇ।
ਤੇ ਜੇ ਮਿਲਣ ਨਾ ਆਏ?
ਤੁਸੀਂ ਜਿੱਥੇ ਹੋਵੋਗੇ ਨਾ, ਅਸੀਂ ਮਗਰੇ ਮਗਰੇ ਆ ਜਾਵਾਂਗੇ।
ਅੱਛਾ, ਠੀਕ ਹੈ, ਚਲੋ ਹੁਣ।
ਵੀਰ ਜੀ, ਘੁੱਟ ਕੇ ਜੱਫੀ ਪਾਉਣ ਨੂੰ ਦਿਲ ਕਰਦਾ ਹੈ।
ਮੇਰਾ ਵੀ।
ਵੀਰੇ ਗਲੇ ਮਿਲੇ ਨੇ, ਕੈਸਾ ਮਿਲਾਪ ਹੋਇਆ, ਚੁੱਪਚਾਪ ਰੋਏ ਤਾਰੇ, ਆਸਮਾਂ ਵੀ ਰੋਇਆ। ਵੇਖੋ ਅਨੰਦਪੁਰ ਤੋਂ ਕੈਸਾ ਪਿਆ ਵਿਛੋੜਾ, ਉੱਡਿਆ ਜਮਾਨ ਸਰ ਚੋਂ ਹੰਸਾਂ ਦਾ ਜੋੜਾ ਜੋੜਾ। ਕੈਸੀ ਘੜੀ ਚੋਂ ਵਿਛੜੇ, ਮੁੜ ਕੇ ਉਹ ਮਿਲ ਨਾ ਪਾਏ। ਹਾਏ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ।
ਖਾਨ ਸਾਹਿਬ, ਸਮਝੌਤੇ ਮੁਤਾਬਕ ਗੁਰੂ ਤੇ ਉਹਨਾਂ ਦੇ ਸਿੰਘਾਂ ਨੇ ਸ਼ਾਂਤੀ ਨਾਲ ਕਿਲ੍ਹਾ ਖਾਲੀ ਕਰ ਦਿੱਤਾ ਹੈ।
ਮੈਂ ਕਿਲ੍ਹੇ ਦੀਆਂ ਇੱਟਾਂ ਸਿਰ 'ਚ ਮਾਰਨੀਆਂ ਨੇ? ਮੈਨੂੰ ਤਾਂ ਆਪਣਾ ਸ਼ਿਕਾਰ ਗੋਬਿੰਦ ਕਿਲ੍ਹੇ ਤੋਂ ਬਾਹਰ ਚਾਹੀਦਾ ਸੀ।
ਇੱਛਾ ਤਾਂ ਪੂਰੀ ਹੋ ਗਈ। ਹੁਣ ਸੋਚ ਕੀ ਰਹੇ ਹੋ ਖਾਨ ਸਾਹਿਬ?
ਅਸੀਂ ਇਹ ਨਹੀਂ ਕਰ ਸਕਦੇ। ਅਸੀਂ ਆਪਣੇ ਧਰਮ ਤੇ ਇਹਨਾਂ ਨੇ ਗਊ ਮਾਤਾ ਦੀ ਕਸਮ ਖਾਧੀ ਹੈ।
ਕਸਮ? ਜਿਸ ਵਕਤ ਗੁਰੂ ਤੇ ਉਸ ਦੇ ਸਿੰਘ ਕੀਰਤਪੁਰ ਟੱਪਣ ਲੱਗਣ, ਪਿੱਛੋਂ ਦੀ ਹਮਲਾ ਬੋਲ ਦਿਓ। ਗੁਰੂ ਦੇ ਨਾਲ ਨਾਲ ਇੱਕ ਵੀ ਸਿੰਘ ਜਿਉਂਦਾ ਨਾ ਰਹੇ।
ਮੁਗਲੀ ਹੁਕਮਰਾਨਾਂ ਤੇ ਪਹਾੜੀ ਰਾਜਿਆਂ ਨੇ ਸਮਝੌਤਾ ਤੋੜ ਦਿੱਤਾ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਫੌਜਾਂ ਸਾਡਾ ਪਿੱਛਾ ਕਰ ਰਹੀਆਂ ਨੇ।
ਕੋਈ ਪਰਵਾਹ ਨਹੀਂ, ਅਸੀਂ ਮੋਰਚਾ ਸੰਭਾਲਦੇ ਹਾਂ।